ਲਓ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube channel, ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਲਾੜ। ਤੇ ਸਵੇਰ ਦਾ ਵੇਲਾ ਹੋ ਗਿਆ, ਵਲੌਗ ਇੱਕ ਨਵਾਂ ਸ਼ੁਰੂਆਤ ਕੀਤੀ ਆਪਾਂ ਹੁਣ ਫੇਰ ਦੁਬਾਰਾ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਹੁਣ ਨਿਕਲੇ ਆ ਤੇ ਹੁਣ ਜਾਣਾ ਆਪਾਂ ਦੁਕਾਨ ਤੇ। ਦੁਕਾਨ ਤੇ ਜਾ ਕੇ ਫਿਰ ਦੇਖਦੇ ਆ ਅੱਗੇ ਦੀ ਐਕਟੀਵਿਟੀ ਕੀ ਕਰਨੀ ਆ। ਸਕੂਟਰੀ ਦੀ ਵੀ ਸਰਵਿਸ ਕਰਾਉਣ ਵਾਲੀ ਆਪਣੀ ਲਾਲੀ ਦੀ, ਤੇ ਲੁਧਿਆਣੇ ਜਾਣਾ ਪੈਣਾ ਆ। ਲੁਧਿਆਣੇ ਜਾ ਕੇ ਸਰਵਿਸ ਹੋਣੀ ਆ ਸਾਰੀ, ਕਿਉਂਕਿ ਇਹਦਾ ਸਾਰਾ ਪਾਰਟ ਜਿਹੜਾ ਹੈਗਾ ਲੁਧਿਆਣੇ ਮਿਲਦਾ ਆ। ਇੱਕ ਬੈਟਰ ਇਹਦੀ ਇਹ ਗੱਲ ਹੈਗੀ ਆ ਵੀ ਬਹੁਤ ਵਧੀਆ ਐਵਰੇਜ, ਬਹੁਤ ਵਧੀਆ ਹੈ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਦੁਕਾਨ ਤੇ। ਆਹ ਦੇਖੋ ਰਜਾਈਆਂ ਭਰ ਹੋ ਰਹੀਆਂ। ਤੇ ਦੁਕਾਨ ਤੇ ਜਾ ਕੇ ਹੁਣ ਕਰਨੀ ਆਪਾਂ ਸਫਾਈ ਤੇ ਕਰਨੀ ਆ ਧੂਪ ਬੱਤੀ। ਇਹ ਦੇਖਦੇ ਆ ਕੀ ਕੰਮ ਕਾਰ ਕਰਨਾ। ਲਓ ਜੀ ਮਿੱਤਰੋ, ਤੁਸੀਂ ਦੇਖਿਆ ਹੋਣਾ ਵੀ ਜਿਹੜਾ ਆਪਾਂ ਲੱਕੜ ਦਾ ਜਿਹੜਾ ਬਕਸਾ ਜਿਹਾ ਬਣਾਇਆ ਆ, ਉਹ ਬੋਡੀ ਬਿਲਡਰ ਦੇ ਡੱਬੇ ਡੁੱਬੇ ਜਿਹੜੇ ਮੁੰਡੇ ਵੇਚਦੇ ਆ, ਉੱਥੇ ਆਪਾਂ ਕੰਮ ਕੀਤਾ ਸੀਗਾ, ਸੈਲਫਾਂ ਪਾਈਆਂ ਸੀਗੀਆਂ ਤੇ ਹੋਰ ਕਈ ਕੰਮ ਸੀਗਾ। ਤੇ ਮੇਨ ਤੇ ਆਪਾਂ ਜਿਹੜਾ ਡੈਕੋਰੇਸ਼ਨ ਕੀਤੀ ਆ, ਉਹ ਪਿਓਰ ਲੱਕੜ ਆ ਤੇ ਉਹ ਆਪਾਂ ਕੰਪਲੀਟ ਕਰ ਦਿੱਤਾ। ਥੋੜ੍ਹਾ ਬਹੁਤਾ ਹੋਰ ਕੰਮ ਰਹਿੰਦਾ ਆ, ਬਾਕੀ ਦੇਖਦੇ ਆ। ਹੁਣ ਇਸ ਟਾਈਮ ਹੈਗੇ ਆਪਾਂ ਦੁਕਾਨ ਤੇ। ਆਹ ਦੇਖੋ, ਇਹ ਸਾਡੀ ਜਿੱਪੀ ਬੈਠੀ ਹੈਗੀ ਆ। ਹਾਂਜੀ, ਹੈਲੋ, ਕਿੱਦਾਂ? ਸੈੱਟ ਹੈ? ਇਹਨੂੰ ਵੀ ਨਵ੍ਹਾਉਣ ਦਾ ਟਾਈਮ ਹੋ ਗਿਆ ਆ, ਨਵ੍ਹਾਏ ਨੂੰ ਟਾਈਮ ਹੋ ਗਿਆ ਇਹਨੂੰ। ਤੇ ਆਹ ਇਹਦਾ ਡੱਬਾ ਰੱਖਿਆ, ਧੁੱਪ ਨਿਕਲੀ ਹੋਈ ਹੈ ਬਾਹਰ। ਹਾਂਜੀ, ਕਿੱਦਾਂ? ਏ ਆ ਸ਼ਾਬਾਸ਼, ਕਿੱਦਾਂ? ਠੀਕ ਆ?
ਲਓ ਜੀ ਮਿੱਤਰੋ, ਹੁਣ ਜਾਣਾ ਅਸੀਂ ਘਰ ਨੂੰ ਤੇ ਥੋੜ੍ਹਾ ਬਹੁਤਾ ਕੰਮ ਹੋਰ ਹਲੇ ਰਹਿੰਦਾ ਆ ਤੇ ਰੋਟੀ ਖਾ ਕੇ ਫੇਰ ਕਰਨਾ, ਕਿਉਂਕਿ ਇਕੱਲੇ ਨੂੰ ਕੰਮ ਕਾਰ ਕਰਨਾ ਬਹੁਤ ਮੁਸ਼ਕਲ ਆ। ਮੋਟਾ ਹੁੰਦਾ ਸੀਗਾ, ਨਾਲ ਕੰਮ ਕੁੰਮ ਕਰਾ ਦਿੰਦਾ ਹੁੰਦਾ ਸੀਗਾ ਤੇ ਦੁਕਾਨ ਖੁੱਲ੍ਹੀ ਛੱਡ ਕੇ ਵੀ ਆਪਾਂ ਉਹਦੇ ਸਿਰ ਚੱਲ ਜਾਈਦਾ ਸੀ। ਚਲੋ ਹੁਣ ਬੰਦਾ ਸਾਨੂੰ ਮਿਲਿਆ ਨਹੀਂ ਗਾ ਤੇ ਭਰੋਸੇਮੰਦ ਬੰਦਾ ਚਾਹੀਦਾ ਆ। ਤੇ ਹੁਣ ਜਦੋਂ ਵੀ ਜਾਣਾ ਹੁੰਦਾ, ਦੁਕਾਨ ਵਧਾ ਕੇ ਜਾਣਾ ਪੈਂਦਾ। ਤੇ ਹੁਣ ਰੋਟੀ ਖਾ ਕੇ ਫਿਰ ਦੇਖਦੇ ਆ, ਸੈਲਫਾਂ ਸੁਲਫਾਂ ਹਲੇ ਥੋੜ੍ਹੀਆਂ ਬਹੁਤੀਆਂ ਲੱਗਣ ਵਾਲੀਆਂ ਰਹਿੰਦੀਆਂ ਆ। ਤੇ ਏਦਾਂ ਨੱਠ ਭੱਜ ਦੇ ਵਿੱਚ ਜਿਹੜਾ ਟਾਈਮ ਲੰਘ ਜਾਂਦਾ ਆ, ਕਿਸੇ ਵੇਲੇ ਵਲੌਗ ਨਹੀਂ ਬਣਾ ਹੁੰਦਾ। ਤੇ ਹੁਣ ਕੋਸ਼ਿਸ਼ ਕਰਾਂਗੇ ਲਗਾਤਾਰ ਵਲੌਗ ਬਣਾਉਣ ਦੀ। ਤੇ ਰੋਟੀ ਖਾਵਾਂਗੇ ਆਪਾਂ ਹੁਣ ਪਹਿਲਾਂ ਘਰੇ ਜਾ ਕੇ। ਲਓ ਜੀ ਮਿੱਤਰੋ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਆਂ, ਅਰਦਾਸ ਹੋ ਰਹੀ ਆ ਤੇ ਥੋੜ੍ਹੀ ਦੇਰ ਤੱਕ ਲੰਗਰ ਲੱਗਣਾ ਆ। ਆਪਾਂ ਹੁਣ ਲੰਗਰ ਦੀ ਤਿਆਰੀ ਕਰਾਂਗੇ। ਤੇ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੇ ਅਰਦਾਸ ਹੋ ਰਹੀ ਆ ਹਾਲੇ ਤੱਕ। ਆਹ ਸਾਡੇ ਡਾਕਟਰ ਸਾਹਿਬ ਨੇ ਤੇ ਉਹ ਗੱਲ ਕਰ ਰਹੇ ਆ ਹਾਲੇ ਤੱਕ। ਤੇ ਆਹ ਲੰਗਰ ਹਾਲ ਆ, ਇੱਥੇ ਹੁਣ ਲੰਗਰ ਛਕਾਇਆ ਜਾਊਗਾ ਥੋੜ੍ਹੀ ਦੇਰ ਤੱਕ। ਤੇ ਬਹੁਤ ਜਗ੍ਹਾ, ਬਹੁਤ ਜਗ੍ਹਾ ਬੈਠਣ ਵਾਸਤੇ। ਡਾਕਟਰ ਸਾਹਿਬ ਸਾਡੇ।
ਬਸ ਭਾਜੀ, ਬਸ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ?
ਕਿਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ?
ਕਿਸ ਵਿਸ਼ੇ ਤੇ, ਮਤਲਬ ਕਿ ਕੁਛ ਵੀ, ਕਿਸੇ ਦੇ ਵੀ ਵਿਸ਼ੇ ਤੇ ਕਹਿ ਦਿਓ ਤੁਸੀਂ ਕੁਛ ਵੀ, ਕੁਛ ਵੀ, ਕੁਛ ਵੀ ਕਹਿ ਦਿਓ, ਕੁਛ ਵੀ।
ਮਿਰਤ ਮੰਡਲ ਸੰਸਾਰ ਆ।
ਹਾਂਜੀ।
ਜਿਹੜਾ ਆਇਆ ਉਹਨੇ ਜਾਣਾ ਆ।
ਬਿਲਕੁਲ।
ਇਹਦੇ ਨਾਲ ਦੀ ਸੱਚਾਈ ਕੋਈ ਨਹੀਂ ਹੈਗੀ, ਹੋਰ ਕੁਛ ਨਹੀਂ।
ਹੋਰ ਕੁਛ? ਕੁਛ? ਚਲੋ, ਹੁਣ ਲੰਗਰ ਛਕਾਵਾਂਗੇ ਆਪਾਂ ਨਾ, ਪਹਿਲਾਂ ਲੰਗਰ ਪਾਵਾਂਗੇ, ਫੇਰ ਹੀ ਛਕਾਵਾਂਗੇ। ਬਾਲਟੀਆਂ 'ਚ ਰੱਖਣਾ ਹਾਲੇ ਲੰਗਰ।
ਬਣਾਓ ਨਾਲ ਵਲੌਗ।